Punjab job help channel ਵਿੱਚ ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਆ। ਅੱਜ ਅਸੀਂ ਤੁਹਾਨੂੰ ਜੋ ਨਵੀਂ ਵੈਕੰਸੀ ਬਾਰੇ ਦੱਸਣ ਜਾ ਰਹੇ ਹਾਂ, ਉਹ ਆਈ ਆ BFUHS ਦੀ ਸਟਾਫ ਨਰਸ ਦੀ ਵੈਕੰਸੀ, ਆਨਲਾਈਨ ਫਾਰਮ 2025, ਜਿਹੜੀ ਕਿ ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸ ਵੱਲੋਂ ਰਿਲੀਜ਼ ਹੋਏ ਨੇ। ਇਹ ਜੋ ਫਾਰਮ ਨੇ 8 ਅਗਸਤ 2025 ਨੂੰ ਰਿਲੀਜ਼ ਹੋਏ ਨੇ ਤੇ ਇਸ ਵਿੱਚ 400 ਕੁੱਲ 6 ਵੈਕੰਸੀਆਂ ਆਈਆਂ ਨੇ। ਇਸ ਵਿੱਚ ਅਗਰ ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤਾਂ ਇਸ ਪੋਸਟ ਨੂੰ ਅਪਲਾਈ ਕਰਨ ਲਈ ਤੁਹਾਡੇ ਕੋਲ GNM ਪਾਸ ਹੋਣੀ ਜ਼ਰੂਰੀ ਆ। ਜਿਹੜੀ ਕੈਂਡੀਡੇਟ GNM ਪਾਸ ਨੇ, ਉਸ ਪੋਸਟ ਨੂੰ ਅਪਲਾਈ ਕਰ ਸਕਦੇ ਨੇ। ਇਸ ਵਿੱਚ ਜੋ ਇਹਨਾਂ ਨੇ ਰਿਕਰੂਟਮੈਂਟ ਲਈ ਡੇਟਸ ਰੱਖੀਆਂ ਨੇ, ਉਹ 7 ਅਗਸਤ 2025 ਤੋਂ ਫਾਰਮ ਅਪਲਾਈ ਹੋਣੇ ਸਟਾਰਟ ਨੇ ਤੇ 27 ਅਗਸਤ 2025 ਤੱਕ ਇਹ ਫਾਰਮ ਅਪਲਾਈ ਹੋਣੇ ਨੇ। ਇਸ ਵਿੱਚ ਜੋ ਫੀਸ ਰੱਖੀ ਗਈ ਹੈ ਇਹਨਾਂ ਨੇ ਸਾਰੇ ਕੈਂਡੀਡੇਟਸ ਲਈ, ਐਕਸੈਪਟ SC category, ਉਹਨਾਂ ਸਭ ਲਈ 2360 ਰੁਪਏ ਪਲੱਸ ਫੀਸ ਤੇ GST include ਕਰਕੇ। ਪਰ SC category ਨੂੰ ਸਿਰਫ 1180 ਰੁਪਏ ਫੀਸ ਹੈ, ਜਿਸ ਵਿੱਚ 1000 ਰੁਪਏ ਫੀਸ ਤੇ ਬਾਕੀ 180 ਰੁਪਏ GST ਇਹਨਾਂ ਨੇ ਲਗਾਈ ਗਈ ਹੈ। ਏਜ ਇਸ ਵਿੱਚ ਇਹਨਾਂ ਨੇ 18 ਤੋਂ 37 ਸਾਲ ਦੀ ਮੰਗਿਆ, ਜਿਸ ਵਿੱਚ ਏਜ ਰਿਲੈਕਸੇਸ਼ਨ ਵੀ ਰੂਲਸ ਮੁਤਾਬਿਕ ਦਿੱਤੀ ਜਾਊਗੀ। ਅਗਰ ਇਸ ਵਿੱਚ ਪੋਸਟਾਂ ਦੀ ਗੱਲ ਕਰੀਏ, ਦੋ ਤਰ੍ਹਾਂ ਦੀ ਪੋਸਟਾਂ ਨੇ, ਬੈਕਲੌਗ ਪੋਸਟਿਸ ਜੋ ਕਿ 239 ਹੋਣਗੇ ਤੇ ਫਰੈਸ਼ ਪੋਸਟਿਸ 167 ਵੈਕੰਸੀ ਇਸ ਵਿੱਚ ਆਈਆਂ ਨੇ। ਇਹ ਸੀ ਅੱਜ ਦੀ ਨੋਟੀਫਿਕੇਸ਼ਨ। ਜੇਕਰ ਤੁਸੀਂ ਘਰ ਬੈਠੇ ਨਵੇਂ ਨਵੇਂ ਸਰਕਾਰੀ ਨੌਕਰੀ ਜਾਣਕਾਰੀ ਲੈਣੀ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਕਰ ਦਿਓ ਤਾਂ ਕਿ ਸਾਰੇ ਲੋਕਾਂ ਕੋਲ ਜਾਣਕਾਰੀ ਪਹੁੰਚ ਸਕੇ। ਘਰ ਬੈਠੇ ਤੁਸੀਂ ਆਪਣੀ ਪੋਸਟ ਨੂੰ ਅਪਲਾਈ ਕਰਵਾ ਸਕਦੇ ਹੋ। ਅਫੀਸ਼ੀਅਲ ਵੈਬਸਾਈਟ ਇਸ ਪੋਸਟ ਦੀ ਮੈਂਸ਼ਨ ਹੈ, ਜਿਸ ਤੇ ਜਾ ਕੇ ਤੁਸੀਂ ਬਾਕੀ ਡਿਟੇਲ ਚੈੱਕ ਕਰ ਲੈਣੀ ਹੈ। ਘਰ ਬੈਠੇ ਇੰਟਰਨੈਟ ਕੈਫੇ ਦੇ ਸੇਵਾ ਕੇਂਦਰ ਦਾ ਕੰਮ ਸਿੱਖਣ ਲਈ ਸੰਪਰਕ ਕਰੋ।